ਦੇਖੋ, ਗੇੜੀ ਤੇ ਗਾਣੇ ਤਾਂ ਬਹੁਤ ਆਉਂਦੇ ਨੇ, ਪਰ ਇਹ ਵਾਲਾ ਜਿਹੜਾ ਗਾਣਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ geri anthem ਨਾਮ ਤੋਂ satvirSandhu ਬਾਈ ਦਾ ਇੱਕ ਨਵਾਂ ਗਾਣਾ ਆਇਆ।
ਜੀਪਾਂ ਦੇ ਸ਼ੌਂਕੀ ਅਲੜੇ, ਗੱਡੀਆਂ ਨੂੰ ਪਹਿਲ ਨਹੀਂ ਦਿੰਦੇ।
ਤੇ ਸਭ ਤੋਂ ਵਧੀਆ ਚੀਜ਼ ਮੈਨੂੰ ਇਹਦੇ ਵਿੱਚ ਇਹ ਲੱਗੀ, ਜਿਹੜਾ ਗੇੜੀ ਦਾ ਜ਼ਿਕਰ ਕੀਤਾ ਹੋਇਆ, ਉਹ ਬਾਈ ਕਿਸੇ ਕੁੜੀ ਦੇ ਲਈ ਗੇੜੀ ਨਹੀਂ ਲਾ ਰਿਹਾ, ਉਹਦੇ ਵਿੱਚ ਆਪਣੇ ਯਾਰਾਂ ਦੋਸਤਾਂ ਦੀ ਗੱਲ ਕਰੀ ਹੋਈ ਹੈ।
ਉਹੀ ਆ ਨਾਲ ਸੀਟ ਤੇ ਜੋ ਮਿੱਤਰਾਂ ਦੇ ਦਿਲ ਵਿੱਚ ਬਹਿੰਦਾ।
ਤੇ ਬਾਈ ਨੇ ਇਹਦੇ ਵਿੱਚ ਕਿਹਾ ਵੀ ਹੈ ਕਿ ਅਸੀਂ ਰਾਂਝੇ ਮਿਰਜੇ ਵਰਗੀ ਗੇੜੀ ਨਹੀਂ ਲਾਉਂਦੇ।
ਰਾਂਝੇ ਨਾ ਜਾਣੀ ਗੇੜੀ ਭਲਵਾਨੀ ਮਾਰੀਐ, ਲੱਗਦਾ ਗੇੜੀ ਤੇ ਗੱਭਰੂ ਚੱਲਿਆ ਮੁੱਛ ਝਾੜੀਐ।
ਮੇਨ ਇਸ ਗਾਣੇ ਦੇ ਵਿੱਚ ਮੈਨੂੰ ਲਿਰਿਕਸ ਬਹੁਤ ਘੈਂਟ ਲੱਗੇ। ਤੇ ਬਾਈ ਨੇ ਕਿਹਾ ਕਿ ਅਸੀਂ ਦੁੱਧ ਦੇ ਡੋਲੂਆਂ ਨਾਲ ਰੱਜੇ ਹੋਏ ਹਾਂ ਤੇ ਅਸੀਂ ਹੱਡੀਆਂ ਨੂੰ ਵੈਲ ਨਹੀਂ ਦਿੰਦੇ, ਯਾਨੀ ਕਿ ਕੋਈ ਨਸ਼ਾ ਨਹੀਂ ਕਰਦੇ।
ਦੁੱਧ ਦੇ ਡੋਲੂ ਨਾਲ ਰੱਜਿਓ, ਹੱਡਾਂ ਨੂੰ ਵੈਲ ਨਹੀਂ ਦਿੰਦੇ।
ਤੇ ਮੈਂ ਸਟਾਰਟਿੰਗ ਦੇ ਵਿੱਚ ਤਾਂ ਹੀ ਕਿਹਾ ਕਿ ਗੇੜੀ ਤੇ ਗਾਣੇ ਤਾਂ ਬਹੁਤ ਬਣੇ ਨੇ, ਮੋਸਟਲੀ ਗਾਣਿਆਂ ਦੇ ਵਿੱਚ ਕੁੜੀਆਂ ਦਾ ਜ਼ਿਕਰ ਹੁੰਦਾ। ਇਸ ਗਾਣੇ ਦੇ ਵਿੱਚ ਇੱਕ ਘੈਂਟ ਗੱਭਰੂ ਦਾ ਕਿਰਦਾਰ ਵੀ ਦਿਖਦਾ, ਜਿਹੜਾ ਕਿ ਤੁਸੀਂ ਇਸ ਗਾਣੇ ਦੇ ਲਿਰਿਕਸ ਤੋਂ ਅੰਦਾਜ਼ਾ ਲਾ ਸਕਦੇ ਹੋ।
ਹੱਥਾਂ ਵਿੱਚ ਕੜਾ ਤੇ ਕੁੰਡੀ ਮੁੱਛ ਰੋਬ ਦੀ ਨਿਸ਼ਾਨੀਆਂ ਨੇ।
ਸੋ ਤੁਸੀਂ satvirSandhu ਬਾਈ ਦਾ ਇਹ ਨਵਾਂ ਗਾਣਾ geri anthem ਜਾ ਕੇ ਇੱਕ ਵਾਰੀ ਜ਼ਰੂਰ ਸੁਣਿਓ। ਰੀਲ ਦੇ ਆਡੀਓ ਤੇ ਜਾ ਕੇ ਇਸ ਗਾਣੇ ਤੇ ਰੀਲਸ ਵਗੈਰਾ ਬਣਾ ਸਕਦੇ ਹੋ।